ਮੈਂ ਜੰਮੂ ਬੇਨਤੀ ਕੀਤੀ ਸੀ ਸਮਾਗਮਾਂ ਤੇ, ਤੁਹਾਡੇ ਚਰਨਾਂ 'ਚ ਵੀ ਕਰਨਾ। ਜਿਹੜਾ ਨਹੀਂ ਵੀ ਕਰਮਾਂ 'ਚ ਲਿਖਿਆ, ਸਤਿਗੁਰੂ ਉਹ ਵੀ ਲਿਖ ਦਿੰਦੇ ਨੇ। ਮਹਾਂਪੁਰਖ ਹੋਏ ਨੇ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲੇ। ਆਪਣੇ ਅਸਥਾਨ ਤੇ ਬਿਰਾਜਮਾਨ ਸਨ। ਇਲੈਕਸ਼ਨ ਦਾ ਦੌਰ ਸੀ, ਇਲੈਕਸ਼ਨ ਦਾ। ਅਨੰਦਪੁਰ ਸਾਹਿਬ ਦੀ ਟਿਕਟ ਮਿਲੀ ਇੱਕ ਐਮਪੀ ਨੂੰ ਤੇ ਉਹ ਆ ਕੇ ਬਾਬਾ ਅਜੀਤ ਸਿੰਘ ਸਾਹਿਬ ਨੂੰ ਕਹਿੰਦਾ, ਮਹਾਰਾਜ ਜੀ, ਮੈਂ ਪਿੰਡ ਦਾ ਸਰਪੰਚ ਨਹੀਂ ਕਦੇ ਬਣਿਆ, ਕਦੇ ਐਮਐਲਏ ਨਹੀਂ ਬਣਿਆ, ਕਦੇ ਕੋਈ ਬਲਾਕ ਸੰਮਤੀ ਦਾ ਮੈਂਬਰ ਨਹੀਂ ਬਣਿਆ। ਆ ਮੈਨੂੰ ਟਿਕਟ ਦੇਤੀ ਪਾਰਟੀ ਨੇ ਤੇ ਮਹਾਰਾਜ ਮੈਂ ਐਮਪੀ ਬਣਨਾ ਚਾਹੁੰਦਾ, ਮੇਰੇ ਦਿਲ ਦੀ ਆਸ ਏ। ਤੇ ਬਾਬਾ ਅਜੀਤ ਸਿੰਘ ਜੀ, ਤੁਸੀਂ ਜੋ ਕਹਿੰਦੇ ਹੋ ਬਚਨ ਪੂਰਾ ਪੈਂਦਾ ਹੈ, ਮੈਨੂੰ ਖਾਲੀ ਨਾ ਮੋੜਿਓ। ਤੇ ਮਹਾਰਾਜ ਇਦਾਂ ਕਰਕੇ ਬੈਠੇ ਸਨ ਬਾਬਾ ਅਜੀਤ ਸਿੰਘ ਜੀ, ਕਹਿੰਦੇ, ਜਾ, ਕਿੱਥੋਂ ਮਿਲੀ ਟਿਕਟ ਤੈਨੂੰ? ਹਾਂ ਭਾਈ, ਹੁਣ ਦੇਖੋ ਜੀ, ਸਾਨੂੰ ਗਰਜ ਹੋਵੇਗੀ ਕਿਸੇ ਐਮਐਲਏ ਨਾਲ, ਐਮਪੀ ਨਾਲ, ਕਿਸੇ ਚੇਅਰਮੈਨ ਨਾਲ। ਰੱਬ ਦੇ ਬੰਦੇ ਬੇਪਰਵਾਹ ਹੁੰਦੇ ਨੇ। ਆਖੋ ਸਤਨਾਮ ਜਿਨ੍ਹਾਂ ਨੇ ਪਿਆਰ ਕੀਤਾ ਉਹਨਾਂ ਨਾਲ ਖੜ ਗਏ, ਜਿਨ੍ਹਾਂ ਨਫ਼ਰਤ ਕੀਤੀ ਉਹਨਾਂ ਨੇ ਕਿਹਾ, ਭਾਈ ਤੁਸੀਂ ਆਪਣੇ ਘਰ ਚੰਗੇ ਹੋ, ਅਸੀਂ ਆਪਣੇ ਘਰ ਚੰਗੇ ਹਾਂ।
ਸ੍ਰੀ ਵਾਹਿਗੁਰੂ।
ਇੰਨਾ ਸਮਾਂ ਹੀ ਨਹੀਂ, ਨਾ ਨਿੰਦਾ ਸੁਣਨ ਦਾ ਟਾਈਮ ਤੇ ਨਾ ਨਿੰਦਾ ਕਰਨ ਦਾ ਟਾਈਮ। ਕਿਉਂ? ਹਰ ਜਪੰਦਿਆਂ ਖਿੰਨ ਢਿੱਲ ਕੀਜੇ, ਖਿੰਨ ਢਿੱਲ ਨਾ ਕੀਜੇ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਇਹ ਪਤਾ ਥੋੜਾ ਵੀ ਸਾਹ ਕਿੱਥੇ ਰੁਕ ਜਾਣੇ ਨੇ, ਸਵਾਸਾਂ ਦੀ ਲੜੀ ਕਿੱਥੇ ਟੁੱਟ ਜਾਣੀ।
ਆਵੇ।
ਜਿੰਨਾ ਟਾਈਮ ਜਪ ਲਈਏ, ਬੇਨਤੀ ਹੈ ਜਪ ਲੋ। ਜਿਹੜਾ ਨਹੀਂ ਜਪਦਾ ਉਹਨੂੰ ਸਾਈਡ ਵੱਟ ਭਾਈ, ਜੇ ਨਹੀਂ ਜਪਦਾ, ਸਾਨੂੰ ਜਪਣਾ। ਮਹਾਂਪੁਰਸ਼ ਕਹਿੰਦੇ, ਟਿਕਟ ਕਿੱਥੋਂ ਮਿਲੀ ਓ ਤੈਨੂੰ? ਕਹਿੰਦਾ ਜੀ ਅਨੰਦਪੁਰ ਸਾਹਿਬ ਤੋਂ। ਕਹਿੰਦੇ ਫਿਰ ਅਨੰਦਪੁਰ ਸਾਹਿਬ ਵਾਲਿਆਂ ਦੀ ਜਿੱਤ ਹੁੰਦੀ ਏ, ਹਾਰ ਨਹੀਂ ਹੁੰਦੀ ਕਦੇ। ਅਨੰਦਪੁਰ ਸਾਹਿਬ ਵਾਲੇ ਜਿੱਤ ਜਾਂਦੇ ਨੇ, ਕਦੇ ਹਾਰਦੇ ਨਹੀਂ, ਜਿਨ੍ਹਾਂ ਦੀ ਪਹੁੰਚ ਸ੍ਰੀ ਅਨੰਦਪੁਰ ਸਾਹਿਬ। ਇਵੇਂ ਕਿਹਾ। ਉਹ ਖੁਸ਼ੀ ਖੁਸ਼ੀ ਵਾਪਸ ਚਲਾ ਗਿਆ। ਇਹ ਯਾਦ ਰੱਖਿਓ ਜੀ, ਰੱਬ ਨਾਲ ਜਿਹੜੇ ਜੁੜੇ ਹੁੰਦੇ ਨੇ ਉਹ ਰੱਬ ਦਾ ਰੂਪ ਬਣ ਜਾਂਦੇ ਨੇ। ਹੁਣ ਉਹਨਾਂ ਦੇ ਬਚਨਾਂ ਵਿੱਚ ਸੱਤਿਆ ਏ, ਸਚਾਈ ਏ, ਕਮਾਈ ਏ। ਕਹਿੰਦੇ ਥੋੜਾ ਸਮਾਂ ਲੰਘਿਆ, 2 ਦਿਨ, ਇੱਕ ਦੂਜਾ ਐਮਪੀ ਆ ਗਿਆ ਜਿਹੜਾ ਇਹਨਾਂ ਦੇ ਵਿਰੁੱਧ ਪਾਰਟੀ 'ਚ ਸੀ ਖੜਿਆ, ਉਹ ਵੀ ਆ ਕੇ ਖੜ ਗਿਆ। ਉਹ ਵੀ ਆ ਕੇ ਕਹਿੰਦਾ, ਮਹਾਂਪੁਰਸ਼ੋ, ਟਿਕਟ ਮਿਲੀ ਏ ਜੀ, ਕਿਰਪਾ ਕਰੋ ਜਿੱਤ ਝੋਲੀ 'ਚ ਪਾ ਦਿਓ, ਤੁਹਾਡੇ ਕੋਲ ਆਸ ਕਰਕੇ ਆਇਆ ਮੈਂ। ਪਿਆਰ ਵਾਲਾ ਸੀ ਮਹਾਂਪੁਰਖਾਂ ਦੇ। ਕਹਿੰਦੇ ਕਿੱਥੋਂ ਮਿਲੀ ਏ? ਕਹਿੰਦੇ ਜੀ ਸ਼੍ਰੀ ਅਨੰਦਪੁਰ ਸਾਹਿਬ ਤੋਂ। ਕਹਿੰਦੇ ਜਾ, ਅਨੰਦਪੁਰ ਸਾਹਿਬ ਵਾਲੇ ਨਹੀਂ ਹਾਰਦੇ ਹੁੰਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਜਦੋਂ ਇੰਨਾ ਬਚਨ ਕਿਹਾ ਨਾ, ਸ਼੍ਰੀ ਅਨੰਦਪੁਰ ਸਾਹਿਬ ਵਾਲੇ ਹਾਰਦੇ ਨਹੀਂ ਹੁੰਦੇ, ਉਹ ਸਾਰੇ ਸੋਚੀਂ ਪੈ ਗਏ ਕਹਿੰਦੇ ਇੱਕ ਪਹਿਲਾਂ ਆਇਆ ਸੀ, ਮਹਾਂਪੁਰਖਾਂ ਨੇ ਉਹਨੂੰ ਵੀ ਕਹਿਤਾ ਤੇਰੀ ਵੀ ਜਿੱਤ ਹੋਵੇਗੀ, ਇਹਨੂੰ ਕਹਿਤਾ ਤੇਰੀ ਵੀ ਜਿੱਤ ਹੋਵੇਗੀ, ਤੇ ਜਿੱਤਣਾ ਤੇ ਇੱਕ ਨੇ ਨਾ, ਇੱਕ ਹੀ ਸੰਗਤ ਜੀ, ਇੱਕ ਤੇ ਹਾਰੇਗਾ। ਜੇ ਇੱਕ ਵੀ ਹਾਰ ਗਿਆ ਤੇ ਮਹਾਂਪੁਰਖਾਂ ਦਾ ਬਚਨ ਝੂਠਾ ਪਵੇਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਗੱਲ ਯਾਦ ਰੱਖਿਓ, ਸਾਰੀਆਂ ਗੱਲਾਂ ਝੂਠੀਆਂ ਪੈ ਜਾਂਦੀਆਂ ਨੇ, ਰੱਬ ਆਪਣੇ ਪਿਆਰੇ ਦਾ ਬਚਨ ਨਹੀਂ ਕਦੇ ਝੂਠਾ ਪੈਣ ਦਿੰਦਾ।
ਸਤਿ ਸ੍ਰੀ ਅਕਾਲ।
ਜੋ ਮਰਜ਼ੀ ਹੋ ਜਾਵੇ, ਸਤਿਗੁਰੂ ਆਪਣੇ ਪਿਆਰੇ ਦਾ ਬਚਨ ਝੂਠਾ ਨਹੀਂ ਪੈਣ ਦਿੰਦੇ। ਜਿਹਦੇ ਲਈ ਰੱਬ ਦਾ ਬੰਦਾ ਅਰਦਾਸ ਕਰ ਦਿੰਦਾ ਨਾ ਸੰਗਤ ਜੀ, ਭਾਵੇਂ ਉਹ ਕਿੱਦਾਂ ਦਾ ਵੀ ਏ, ਜਦੋਂ ਕਿਸੇ ਰੱਬ ਦੇ ਬੰਦੇ ਦੇ ਹੱਥ ਜੁੜ ਗਏ ਨਾ, ਗੁਰੂ ਗ੍ਰੰਥ ਸਾਹਿਬ ਉਹਨੂੰ ਖਾਲੀ ਨਹੀਂ ਜੇ ਮੋੜਦੇ। ਸਤਿਗੁਰ ਨੂੰ ਮੰਨਣੀ ਪੈਂਦੀ, ਰੱਬ ਨੂੰ ਮੰਨਣੀ ਪੈਂਦੀ। ਹੁਣ ਦੋਨਾਂ ਐਮਪੀਆਂ ਨੂੰ ਬਚਨ ਮਹਾਂਪੁਰਖਾਂ ਨੇ ਕਰਤਾ, ਤੂੰ ਵੀ ਜਿੱਤੇਗਾ, ਤੂੰ ਵੀ ਜਿੱਤੇਗਾ। ਸਾਰੇ ਸੇਵਾਦਾਰ ਸੋਚੀਂ ਪੈ ਗਏ, ਓਏ ਮਹਾਂਪੁਰਖਾਂ ਨੇ ਬਚਨ ਦੋਨਾਂ ਨੂੰ ਦਿੱਤਾ, ਦੋਨੋਂ ਇੱਕੋ ਸੀਟ ਤੇ ਖੜੇ ਨੇ। ਕਹਿੰਦੇ ਜਿਵੇਂ ਇਲੈਕਸ਼ਨਾਂ ਦੀ ਡੇਟ 23 ਤਰੀਕ ਦੀ ਹੋਵੇ ਤੇ 2 ਦਿਨ ਪਹਿਲਾਂ ਇੱਕ ਐਮਪੀ ਨੂੰ ਲੁਧਿਆਣੇ ਤੋਂ ਖੜਾ ਕਰ ਦਿੱਤਾ ਜਾਂਦਾ ਹੈ, ਬਦਲੀ ਕਰ ਦਿੱਤੀ ਜਾਂਦੀ ਉਹਦੀ। ਬਚਨ ਦੋਨਾਂ ਨੂੰ ਕੀਤਾ ਸੀ, ਤੁਸੀਂ ਐਮਪੀ ਬਣੋਗੇ, ਤੁਹਾਡੀ ਜਿੱਤ ਹੋਵੇਗੀ, ਪਰ ਕਹਿੰਦੇ ਪਾਰਟੀ ਨੇ ਇੱਕ ਐਮਪੀ ਟਾਈਮ ਟੂ ਟਾਈਮ ਬਦਲੀ ਕੀਤਾ, ਲੁਧਿਆਣੇ ਸੀਟ ਤੇ ਲੈ ਆਂਦਾ। ਇੱਧਰ ਲੁਧਿਆਣੇ ਵਾਲਾ ਵੀ ਜਿੱਤ ਗਿਆ, ਉਧਰ ਅਨੰਦਪੁਰ ਸਾਹਿਬ ਵਾਲਾ ਵੀ ਜਿੱਤ ਗਿਆ। ਹਾਰਨ ਦੋਨੋਂ ਨਹੀਂ ਦਿੱਤੇ। ਸਤਿਗੁਰੂ ਕੀ ਨਹੀਂ ਕਰ ਸਕਦੇ।